ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Solanky family vlog channel ਦੇ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਵਾਹਿਗੁਰੂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਗੁਰੂ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਵਾਹਿਗੁਰੂ ਜੀ ਅਸੀਂ ਵੀ ਸਾਰੇ ਠੀਕ ਠਾਕ ਹਾਂ, ਚੜ੍ਹਦੀ ਕਲਾ ਵਿੱਚ ਹਾਂ। ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸ਼ੁਰੂ ਕਰਦੇ ਹਾਂ ਵਾਹਿਗੁਰੂ ਜੀ ਆਪਾਂ ਅੱਜ ਦੀ ਵੀਡੀਓ। ਤਾਂ ਥੰਬਨੇਲ ਤੋਂ ਵਾਹਿਗੁਰੂ ਜੀ ਤੁਹਾਨੂੰ ਸਭ ਨੂੰ ਪਤਾ ਚੱਲ ਗਿਆ ਹੋਣਾ ਕਿ ਅੱਜ ਦੀ ਵੀਡੀਓ ਆਪਾਂ ਕਿਸ ਟੌਪਿਕ ਤੇ ਲੈ ਕੇ ਆਏ ਹਾਂ। ਅੱਜ ਦੀ ਵੀਡੀਓ ਦਾ ਟੌਪਿਕ ਹੈ, ਜਿਵੇਂ ਕਿ ਵਾਹਿਗੁਰੂ ਜੀ ਆਪ ਸਭ ਨੂੰ ਪਤਾ ਕਿ ਅੱਜ ਅਠਾਈ ਦਸੰਬਰ ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦੇ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਤੇ ਸਾਹਿਬਜ਼ਾਦਾ ਫਤਿਹ ਸਿੰਘ ਦਾ ਸੰਸਕਾਰ ਅੱਜ ਕੀਤਾ ਗਿਆ ਸੀਗਾ ਟੋਡਰ ਮੱਲ ਵੱਲੋਂ। ਤੇ ਉਸ ਟੌਪਿਕ ਤੇ ਆਪਾਂ ਅੱਜ ਗੱਲਬਾਤ ਕਰਾਂਗੇ, ਉਸ ਸਾਖੀ ਤੇ ਆਪਾਂ ਗੱਲਬਾਤ ਕਰਾਂਗੇ ਕਿ ਟੋਡਰ ਮੱਲ ਦਾ ਸੰਬੰਧ ਗੁਰੂ ਸਾਹਿਬ ਨਾਲ ਪੁਰਾਣੇ ਸਮੇਂ ਤੋਂ ਜੁੜਿਆ ਹੋਇਆ ਸੀਗਾ, ਕਿਸ ਤਰ੍ਹਾਂ ਜੁੜਿਆ ਹੋਇਆ ਸੀਗਾ। ਵਾਹਿਗੁਰੂ ਜੀ, ਜੇਕਰ ਆਪਾਂ ਗੁਰੂ ਘਰਾਂ ਦੇ ਵਿੱਚ ਸੇਵਾ ਕਰਦੇ ਹਾਂ ਜਾ ਕੇ, ਜਾਂ ਆਪਾਂ ਕਿਸੇ ਤੇ ਦਇਆ ਕਰਕੇ ਕਿਸੇ ਨੂੰ ਆਪਾਂ ਕੋਈ ਚੀਜ਼ ਦਾਨ ਕਰਦੇ ਹਾਂ, ਜਾਂ ਆਪਾਂ ਕੋਈ ਲੰਗਰ ਲਾਉਂਦੇ ਹਾਂ, ਤਾਂ ਵਾਹਿਗੁਰੂ ਜੀ ਉਹ ਉਸ ਚੀਜ਼ ਦਾ ਆਪਾਂ ਨੂੰ ਹੰਕਾਰ ਨਹੀਂ ਕਰਨਾ ਚਾਹੀਦਾ ਕਿ ਮੈਂ ਇਹ ਕੀਤਾ, ਕਿਉਂਕਿ ਜਿੰਨੇ ਤੱਕ ਗੁਰੂ ਸਾਹਿਬ ਦੀ ਮਰਜ਼ੀ ਨਹੀਂ ਹੁੰਦੀ, ਗੁਰੂ ਸਾਹਿਬ ਦੀ ਬਖਸ਼ਿਸ਼ ਨਹੀਂ ਹੁੰਦੀ, ਜਿੰਨੇ ਤੱਕ ਓਨੇ ਤੱਕ ਵਾਹਿਗੁਰੂ ਜੀ ਆਪਾਂ ਗੁਰੂ ਘਰ ਤੱਕ ਵੀ ਨਹੀਂ ਜਾ ਸਕਦੇ ਗੇ। ਇਹ ਨਹੀਂ ਕਿ ਜੇਕਰ ਕੋਈ ਭੈਣ ਭਰਾ ਤੇ ਬਖਸ਼ਿਸ਼ ਹੈ ਪਰਮਾਤਮਾ ਦੀ, ਰੋਜ਼ ਨਿਤਨੇਮ ਕਰਦਾ, ਗੁਰੂ ਘਰ ਜਾਂਦਾ, ਤਾਂ ਵਾਹਿਗੁਰੂ ਜੀ ਆਪਾਂ ਨੂੰ ਉਸ ਚੀਜ਼ ਦਾ ਹੰਕਾਰ ਨਹੀਂ ਕਰਨਾ ਚਾਹੀਦਾ ਕਿ ਮੈਂ ਰੋਜ਼ ਗੁਰੂ ਘਰ ਆਉਂਦਾ, ਕਿਉਂਕਿ ਜ ਜਿਸ ਦਿਨ ਗੁਰੂ ਮਹਾਰਾਜ ਦੀ ਬਖਸ਼ਿਸ਼ ਨਾ ਹੋਈ, ਗੁਰੂ ਮਹਾਰਾਜ ਨੇ ਸਿਰ ਤੋਂ ਹੱਥ ਚੁੱਕ ਲਿਆ, ਫਿਰ ਆਪਾਂ ਗੁਰੂ ਘਰ ਨਹੀਂ ਆ ਸਕਦੇ ਗੇ। ਠੀਕ ਹੈ, ਜੇਕਰ ਉਹਦੀ ਰਹਿਮਤ, ਉਹਦੀ ਬਖਸ਼ਿਸ਼ ਹੈ ਤਾਂ ਹੀ ਆਪਾਂ ਗੁਰੂ ਘਰ ਆ ਰਹੇ ਹਾਂ, ਤਾਂ ਹੀ ਆਪਾਂ ਸੇਵਾ ਲੈ ਰਹੇ ਹਾਂ, ਤਾਂ ਹੀ ਆਪਾਂ ਸੇਵਾ ਕਰ ਰਹੇ ਹਾਂ। ਅਤੇ ਉਸੇ ਤਰ੍ਹਾਂ ਵਾਹਿਗੁਰੂ ਜੀ ਟੋਡਰ ਮੱਲ ਨੇ ਵੀ ਜਿਹੜੀ ਸੇਵਾ ਕੀਤੀ ਸੀਗੀ, ਗੁਰੂ ਮਹਾਰਾਜ ਦੀ ਬਖਸ਼ਿਸ਼ ਸੀ। ਗੁਰੂ ਮਹਾਰਾਜ ਨੇ ਪਹਿਲਾਂ ਕਿਰਪਾ ਕੀਤੀ ਸੀਗੀ, ਪਹਿਲਾਂ ਬਚਨ ਕੀਤੇ ਸੀਗੇ, ਬਚਨ ਅਨੁਸਾਰ ਟੋਡਰ ਮੱਲ ਵੀ ਵਾਹਿਗੁਰੂ ਜੀ ਪੂਰਾ ਉਤਰਿਆ ਅਤੇ ਟੋਡਰ ਮੱਲ ਨੇ ਆਪਣਾ ਜਿਹੜਾ ਸਾਰਾ ਪਰਿਵਾਰ, ਸਾ ਸਾਰਾ ਹੀ ਆਪਣੀ ਹਵੇਲੀ, ਸਾਰਾ ਮਤਲਬ ਜਿੰਨੀ ਜਾਇਦਾਦ ਸੀਗੀ ਸਾਰਾ ਵੇਚ ਕੇ ਅਤੇ ਗੁਰੂ ਮਹਾਰਾਜ ਦੇ ਲਈ ਸੇਵਾ ਕੀਤੀ ਸੀਗੀ। ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਦਾ ਸੰਸਕਾਰ ਕੀਤਾ ਸੀਗਾ। ਵਾਹਿਗੁਰੂ ਜੀ, ਇਸ ਸਾਖੀ ਬਾਰੇ ਤੁਸੀਂ ਸਭ ਜਾਣੂ ਹੋ। ਅਤੇ ਟੋਡਰ, ਆਪਾਂ ਹੁਣ ਗੱਲਬਾਤ ਕਰਦੇ ਹਾਂ ਕਿ ਟੋਡਰ ਮੱਲ ਦੀ ਜਿਹੜੀ ਸੀ ਵੀ ਗੁਰੂ ਸਾਹਿਬ ਨਾਲ ਕਿਸ ਤਰ੍ਹਾਂ ਸੰਬੰਧ ਸੀਗਾ। ਅਤੇ ਇਤਿਹਾਸ ਵਿੱਚ ਕਿਹਾ ਗਿਆ ਵਾਹਿਗੁਰੂ ਜੀ, ਸਾਖੀ ਆਉਂਦੀ ਹੈ ਇੱਕ ਗੁਰੂ ਰਾਮਦਾਸ ਦੇ ਟਾਈਮ ਸਮੇਂ। ਕਹਿੰਦੇ ਇੱਕ ਨਾ ਬਜ਼ੁਰਗ ਸੀਗਾ ਪਿੰਡ ਆਹਲੋਵਾਲ ਤੋਂ, ਬਹੁਤ ਗਰੀਬ ਸੀ, ਬਹੁਤ ਉਹਦੇ ਘਰੇ ਰੋਜੀ ਰੋਟੀ ਵੀ ਚੰਗੀ ਤਰ੍ਹਾਂ ਨਹੀਂ ਬਣਦੀ ਸੀਗੀ। ਤਾਂ ਉਹਨੇ ਵਾਹਿਗੁਰੂ ਜੀ ਸੁਣਿਆ ਆਪਣੇ ਆਸੇ ਪਾਸੇ, ਉਦੋਂ ਸੁਣਿਆ ਕਿ ਉਦੋਂ ਗੁਰੂ ਰਾਮਦਾਸ ਜੀ ਚੌਥੀ ਪਾਤਸ਼ਾਹੀ ਅਕਾਲ ਪੁਰਖ ਦੀ ਜੋਤ ਦੇ ਵਿੱਚ ਸੀਗੇ, ਅਤੇ ਉਹਨਾਂ ਨੇ ਸੁਣਿਆ ਕਿ ਜਿਹੜੇ ਗੁਰੂ ਰਾਮਦਾਸ ਜੀ ਹੈ ਗਰੀਬ ਨਵਾਜ਼ ਹੈ, ਗਰੀਬਾਂ ਦਾ ਭਲਾ ਕਰਦੇ ਹੈ, ਉਹਨਾਂ ਦੇ ਦਰ 'ਤੇ ਜਾ ਕੇ ਜੋ ਆਪਾਂ ਮੰਗੀਏ ਉਹ ਸਭ ਕੁਛ ਮਿਲਦਾ। ਤਾਂ ਉਹਨੇ ਸੋਚਿਆ ਕਿ ਕਿਉਂ ਨਾ ਮੈਂ ਵੀ ਗੁਰੂ ਰਾਮਦਾਸ ਜੀ ਦੇ ਦਰਸ਼ਨ ਕਰ ਆਵਾਂ। ਤਾਂ ਵਾਹਿਗੁਰੂ ਜੀ ਉਹ ਸੰਗਤਾਂ ਨਾਲ ਗੁਰੂ ਰਾਮਦਾਸ ਜੀ ਦੇ ਦਰਸ਼ਨ ਕਰਨ ਗਏ ਉਹ ਬਜ਼ੁਰਗ, ਅਤੇ ਉਹ ਲਾਈਨ ਦੇ ਵਿੱਚ ਲੱਗੇ ਹੋਏ ਸੀਗੇ ਕਿਉਂਕਿ ਉੱਥੇ ਗੁਰੂ ਮਹਾਰਾਜ ਨੂੰ ਲਾਈਨ ਅਨੁਸਾਰ ਉਹ ਵੀ ਮੱਥਾ ਟੇਕਿਆ ਜਾ ਰਿਹਾ ਸੀਗਾ ਅਤੇ ਬਹੁਤ ਉਤਸੁਕ ਸੀਗੇ ਕਿਉਂਕਿ ਉਹਨਾਂ ਨੇ ਗੁਰੂ ਰਾਮਦਾਸ ਜੀ ਦੇ ਕਦੇ ਦਰਸ਼ਨ ਨਹੀਂ ਕੀਤੇ ਸੀਗੇ ਅਤੇ ਬਹੁਤ ਉਹਨਾਂ ਦੇ ਵਿੱਚ ਮਨ ਦੇ ਵਿੱਚ ਐਂ ਸੀਗਾ ਕਿ ਜਲਦੀ ਗੁਰੂ ਰਾਮਦਾਸ ਜੀ ਦੇ ਦਰਸ਼ਨ ਕੀਤੇ ਜਾਣ। ਵਾਹਿਗੁਰੂ ਜੀ ਇਹ ਵੀ ਆਪਣਾ ਮਨ ਉਦੋਂ ਸਾਫ਼ ਹੁੰਦਾ ਜਦੋਂ ਗੁਰੂ ਮਹਾਰਾਜ ਦੀ ਰਜ਼ਾ ਹੁੰਦੀ, ਗੁਰੂ ਮਹਾਰਾਜ ਦਾ ਹੁਕਮ ਹੁੰਦਾ, ਉਹਦੀ ਬਖਸ਼ਿਸ਼ ਹੁੰਦੀ ਹੈ, ਫਿਰ ਹੀ ਆਪਣੇ ਮਨ ਦੇ ਵਿੱਚ ਇਹੋ ਜਿਹੇ ਵਿਚਾਰ ਆ ਜਾਂਦੇ ਹੈ ਨਾ। ਤਾਂ ਕਹਿੰਦੇ ਜਦੋਂ ਤਿੰਨ ਚਾਰ ਜਣੇ ਅੱਗੇ ਰਹਿ ਗਏ ਅਤੇ ਤਿੰਨ ਚਾਰ ਜਣੇ ਮਤਲਬ ਉਹਦੇ ਅਗਲੇ ਪਾਸੇ ਮੱਥਾ ਟੇਕਣ ਵਾਲੇ ਰਹਿ ਗਏ, ਤਾਂ ਕਹਿੰਦੇ ਉਹਨੇ ਨਾ ਆਪਦਾ ਸਿਰ ਕੱਢ ਕੇ ਅਤੇ ਇਸ ਤਰ੍ਹਾਂ ਗੁਰੂ ਰਾਮਦਾਸ ਜੀ ਦੇ ਦਰਸ਼ਨ ਕੀਤੇ। ਕਹਿੰਦੇ ਜਦੋਂ ਉਹ ਉਹਨੇ ਗੁਰੂ ਰਾਮਦਾਸ ਜੀ ਦੇ ਦਰਸ਼ਨ ਕੀਤੇ, ਉਹ ਇੰਨਾ ਕੁ ਨਿਹਾਲ ਹੋ ਗਿਆ ਕਿਉਂਕਿ ਗੁਰੂ ਮਹਾਰਾਜ ਤੁਹਾਨੂੰ ਪਤਾ ਵਾਹਿਗੁਰੂ ਜੀ ਅਕਾਲ ਪੁਰਖ ਦਾ ਸਰੂਪ ਸੀਗਾ। ਅਤੇ ਜਦੋਂ ਉਹਨੇ ਦਰਸ਼ਨ ਕੀਤੇ ਤਾਂ ਇੰਨਾ ਕੁ ਤ੍ਰਿਪਤ, ਇੰਨਾ ਕੁ ਉਹ ਨਿਹਾਲ ਹੋ ਗਿਆ ਕਿ ਉਹ ਆਪਣੇ ਸਭ ਕੁਛ ਭੁੱਲ ਗਿਆ ਕਿ ਮੈਂ ਗੁਰੂ ਮਹਾਰਾਜ ਦੇ ਦਰ 'ਤੇ ਆਪਣੀ ਗਰੀਬੀ ਦੂਰ ਕਰਨ ਲਈ ਕੁਛ ਮੰਗਣ ਆਇਆ ਸੀਗਾ, ਹੈ ਨਾ। ਤਾਂ ਵਾਹਿਗੁਰੂ ਜੀ ਜਦੋਂ ਉਹਦੀ ਵਾਰ ਵਾਰੀ ਆਈ ਤਾਂ ਉਹਨੇ ਸਿਰ ਝੁਕਾ ਕੇ ਗੁਰੂ ਮਹਾਰਾਜ ਨੂੰ ਸਿਜਦਾ ਕੀਤਾ, ਨਮਸਕਾਰ ਬੁਲਾਈ ਅਤੇ ਅੱਗੇ ਵਧਣ ਲੱਗਿਆ। ਅਤੇ ਗੁਰੂ ਰਾਮਦਾਸ ਜੀ ਜਾਣੀ ਜਾਣ ਸੀ ਸਾਰਾ ਕੁਝ, ਸਾਰੇ ਸਾਰਿਆਂ ਦੀਆਂ ਦਿਲਾਂ ਦੀਆਂ ਵਾਹਿਗੁਰੂ ਜੀ ਉਹ ਜਾਣਦੇ ਸੀਗੇ। ਤਾਂ ਉਹਨਾਂ ਨੇ ਬਜ਼ੁਰਗ ਨੂੰ ਕਿਹਾ ਕਿ ਤੁਸੀਂ ਬਾਪੂ ਜੀ, ਤੁਸੀਂ ਜੇਕਰ ਕੁਛ ਬਾਬਾ ਜੀ ਤੁਸੀਂ ਕੁਛ ਜੇਕਰ ਮੰਗਣਾ ਚਾਹੁੰਦੇ ਹੋ ਤਾਂ ਮੰਗ ਲਓ, ਕੁਛ ਮੰਗਣਾ ਨਹੀਂ। ਉਹ ਕਹਿੰਦਾ ਮਹਾਰਾਜ ਅਸੀਂ ਕੁਛ ਵੀ ਨਹੀਂ ਮੰਗਦਾ। ਗੁਰੂ ਸਾਹਿਬ ਨੂੰ ਬਜ਼ੁਰਗ ਅੱਗੋਂ ਕਹਿੰਦਾ ਵੀ ਮੈਂ ਕੁਛ ਨਹੀਂ ਮੰਗਣਾ ਗਾ। ਫਿਰ ਗੁਰੂ ਰਾਮਦਾਸ ਜੀ ਨੇ ਫਿਰ ਦੁਬਾਰਾ ਕਿਹਾ, ਫਿਰ ਉਹਨੇ ਬਜ਼ੁਰਗ ਨੇ ਕਿਹਾ, ਕਹਿੰਦੇ ਗੁਰੂ ਮਹਾਰਾਜ ਅਸੀਂ ਕੁਛ ਨਹੀਂ ਮੰਗਣਾ ਗਾ, ਸਭ ਠੀਕ ਠਾਕ ਹੈ। ਫਿਰ ਜਦੋਂ ਤੀਜੀ ਵਾਰੀ ਕਿਹਾ।
ਗੁਰੂ ਮਹਾਰਾਜ ਨੇ। ਤਾਂ ਉਹਨੂੰ ਬਜ਼ੁਰਗ ਨੂੰ ਲੱਗਿਆ ਕਿ ਕੋਈ ਨਾ ਕੋਈ ਇਹ ਇੱਕ ਬਖਸ਼ਿਸ਼ ਹੋ ਰਹੀ ਹੈ ਪਰਮਾਤਮਾ ਦੀ, ਜੋ ਗੁਰੂ ਮੈਨੂੰ ਵਾਰ-ਵਾਰ ਪੁੱਛ ਰਹੇ ਹੈ, ਹੈ ਨਾ। ਤਾਂ ਕੋਈ ਨਾ ਕੋਈ ਇਹ ਕਰਾਮਾਤ ਹੈ, ਕੁਛ ਨਾ ਕੁਛ ਇਹ ਪਰਮਾਤਮਾ ਦੀ ਰਹਿਮਤ ਹੈ, ਹੈ ਨਾ। ਤਾਂ ਉਹਨੇ ਬਜ਼ੁਰਗ ਨੇ ਇਹ ਕਿਹਾ ਕਿ ਮੈਨੂੰ ਕੁਛ ਮੰਗ ਲੈਣਾ ਚਾਹੀਦਾ ਗੁਰੂ ਸਾਹਿਬ ਤੋਂ। ਤਾਂ ਫਿਰ ਉਹ ਕਹਿੰਦਾ, ਵਾਹਿਗੁਰੂ ਜੀ, ਕਿ ਮੈਂ ਤੁਹਾਡੇ ਤੋਂ ਇਹ ਮੰਗਦਾ ਕਿ ਤੁਸੀਂ ਮੇਰੇ ਘਰੇ ਚਰਨ ਜ਼ਰੂਰ ਪਾਓ, ਮੈਂ ਤੁਹਾਨੂੰ ਪ੍ਰਸ਼ਾਦਾ ਪਾਣੀ ਛਕਾਉਣਾ ਚਾਹੁੰਦਾ, ਹੈ ਨਾ। ਤਾਂ ਗੁਰੂ ਸਾਹਿਬ ਅੱਗੋਂ ਕਹਿੰਦੇ ਕਿ ਅਸੀਂ ਠੀਕ ਹੈ ਤੁਹਾਡਾ ਬਚਨ ਵੀ ਅਸੀਂ ਤੁਹਾਡੇ ਘਰੇ ਜ਼ਰੂਰ ਚਰਨ ਪਾਵਾਂਗੇ। ਫਿਰ ਅੱਗੋਂ ਬਜ਼ੁਰਗ ਉਹ ਪੁੱਛਦਾ, ਕਿਉਂਕਿ ਉਹਦੇ ਘਰ ਦੇ ਵਿੱਚ ਵਾਹਿਗੁਰੂ ਜੀ ਬਹੁਤ ਗਰੀਬੀ ਸੀਗੀ, ਤਾਂ ਉਹ ਅੱਗੋਂ ਪੁੱਛਦਾ ਕਿ ਗੁਰੂ ਮਹਾਰਾਜ ਮੈਨੂੰ ਇਹ ਦੱਸੋ ਕਿ ਤੁਹਾਡੇ ਨਾਲ ਕਿੰਨੇ ਕੁ ਸਿੰਘ ਹੋਣਗੇ, ਕਿਉਂਕਿ ਮੇਰੇ ਘਰੇ ਬਹੁਤ ਗਰੀਬੀ ਹੈ ਅਤੇ ਮੈਂ ਉਸ ਹਿਸਾਬ ਨਾਲ ਲੰਗਰ ਪ੍ਰਸ਼ਾਦਾ ਜਿਹੜਾ ਤਿਆਰ ਕਰਨਾ। ਤਾਂ ਅੱਗੋਂ ਗੁਰੂ ਸਾਹਿਬ ਕਹਿੰਦੇ ਕਿ ਜਦੋਂ ਅਸੀਂ ਤੁਹਾਡੇ ਘਰੇ ਚਰਨ ਪਾਵਾਂਗੇ ਉਦੋਂ ਮੇਰੇ ਨਾਲ ਤੀਹ ਚਾਲੀ ਸਿੰਘ ਹੋਣਗੇ, ਠੀਕ ਹੈ। ਤਾਂ ਅੱਗੋਂ ਬਜ਼ ਉਹ ਬਜ਼ੁਰਗ ਕਹਿੰਦਾ ਕਿ ਗੁਰੂ ਮਹਾਰਾਜ ਮੈਂ ਇੰਨੇ ਸਿੰਘਾਂ ਦਾ ਜਿਹੜਾ ਲੰਗਰ ਪ੍ਰਸ਼ਾਦਾ ਨਹੀਂ ਛਕਾ ਸਕਦਾ, ਇੰਨੇ ਸਿੰਘਾਂ ਦਾ ਮੈਂ ਪ੍ਰਬੰਧ ਨਹੀਂ ਕਰ ਸਕਦਾ ਗਾ, ਕਿਉਂਕਿ ਮੇਰੇ ਘਰੇ ਗੋਡੇ ਗੋਡੇ ਗਰੀਬੀ ਹੈ, ਮਤਲਬ ਬਹੁਤ ਜ਼ਿਆਦਾ ਗਰੀਬੀ ਸੀਗੀ ਉਹਦੇ ਘਰੇ, ਹੈ ਨਾ। ਤਾਂ ਗੁਰੂ ਮਹਾਰਾਜ ਅੱਗੇ ਕਹਿੰਦੇ ਕਹਿੰਦੇ ਜਿਸ ਟਾਈਮ ਅਸੀਂ ਤੁਹਾਡੇ ਘਰੇ ਚਰਨ ਪਾਉਣੇ ਨਾ, ਉਸ ਟਾਈਮ ਤੇਰੇ ਘਰੇ ਮੋਢੇ ਮੋਢੇ ਅਮੀਰੀ ਹੋਊਗੀ, ਮਤਲਬ ਇੰਨੀ ਜ਼ਿਆਦਾ ਅਮੀਰੀ ਹੋਊਗੀ ਕਿ ਤੇਰੇ ਤੇਰਾ ਤੁਹਾਡਾ ਜਿਹੜਾ ਆਸੇ ਪਾਸੇ ਨਾਮ ਚੱਲੂਗਾ, ਹਵੇਲੀਆਂ ਹੋਣਗੀਆਂ, ਲੋਕ ਤੁਹਾਡੇ ਘਰਾਂ ਦੇ ਵਿੱਚ ਕੰਮ ਕਰਨਗੇ, ਠੀਕ ਹੈ, ਅਤੇ ਸ਼ਾਹੂਕਾਰਾ ਹੋਊਗਾ, ਬਹੁਤ ਸਾਰੇ ਤੁਹਾਡੇ ਬਾਗ ਹੋਣਗੇ। ਗੁਰੂ ਮਹਾਰਾਜ ਨੇ ਇਸ ਤਰ੍ਹਾਂ ਦੱਸਿਆ, ਠੀਕ ਹੈ। ਅਤੇ ਫਿਰ ਉਹ ਗੁਰੂ ਮਹਾਰਾਜ ਨੂੰ ਪੁੱਛਦਾ ਕਿ ਗੁਰੂ ਮਹਾਰਾਜ ਮੈਨੂੰ ਇਹ ਦੱਸੋ ਤੁਸੀਂ ਕਦੋਂ ਕੁ ਚਰਨ ਪਾਉਂਗੇ, ਕਿਉਂਕਿ ਮੇਰਾ ਟਾਈਮ ਨੇੜੇ, ਕਿਉਂਕਿ ਬਜ਼ੁਰਗ ਦੀ ਉਮਰ ਬਹੁਤ ਹੋ ਚੁੱਕੀ ਸੀਗੀ। ਅਤੇ ਉਹਨੇ ਕਿਹਾ ਕਿ ਤੁਸੀਂ ਕੀ ਮੇਰੇ ਜਨਮੇ ਦੇ ਵਿੱਚ ਆਉਂਗੇ, ਮਤਲਬ ਮੈਂ ਉਸ ਟਾਈਮ ਹੋਊਂਗਾ? ਤਾਂ ਗੁਰੂ ਮਹਾਰਾਜ ਅੱਗੇ ਕਹਿੰਦੇ ਕਹਿੰਦੇ ਵੀ ਇਸ ਸਰੀਰ ਦੇ ਵਿੱਚ ਨਾ ਤੁਸੀਂ ਹੋਵੋਗੇ ਅਤੇ ਨਾ ਮੈਂ ਇਸ ਸਰੀਰ ਦੇ ਵਿੱਚ ਹੋਊਂਗਾ। ਕਹਿੰਦੇ ਗੁਰੂ ਸਾਹਿਬ ਕਹਿੰਦੇ ਨਾ, ਕਹਿੰਦੇ ਅਸੀਂ ਨੌਵੀਂ ਜੋਤ ਦੇ ਵਿੱਚ, ਮਤਲਬ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸਰੀਰ ਦੇ ਵਿੱਚ ਆ ਕੇ ਤੁਹਾਡੇ ਘਰੇ ਅਸੀਂ ਚਰਨ ਪਾਵਾਂਗੇ, ਉਦੋਂ ਸਾਡੇ ਨਾਲ ਤੀਹ ਚਾਲੀ ਸਿੰਘ ਹੋਣਗੇ। ਅਤੇ ਕਹਿੰਦੇ ਤੁਹਾਡੀਆਂ ਇੰਨੀ ਇੰਨੀ ਕੁ ਅਮੀਰੀ ਹੋਊਗੀ ਤੁਹਾਡੇ ਘਰੇ ਕਿ ਤੁਸੀਂ ਤੀਹ ਚਾਲੀ ਸਿੰਘਾਂ ਦੀ ਗੱਲ ਕੀ ਕਰਦੇ ਹੋ, ਤੁਸੀਂ ਤਾਂ ਤੀਹ ਤਿੰਨ ਸੌ ਚਾਰ ਸੌ ਸਿੰਘਾਂ ਨੂੰ ਪ੍ਰਸ਼ਾਦਾ ਛਕਾ ਕੇ ਵੀ ਵੀ ਤੁਸੀਂ ਉਹਦੇ ਬਾਰੇ ਵੀ ਨਹੀਂ ਸੋਚਣਾ ਗਾ, ਉਹ ਮਤਲਬ ਤੁਹਾਨੂੰ ਉਹ ਵੀ ਨਹੀਂ ਔਖਾ ਹੋਣਾ ਗਾ। ਅਤੇ ਗੁਰੂ ਸਾਹਿਬ ਨੇ ਇਸ ਤਰ੍ਹਾਂ ਕਿਹਾ, ਗੁਰੂ ਰਾਮਦਾਸ ਪਾਤਸ਼ਾਹ ਨੇ ਉਹਨਾਂ ਨੂੰ।
ਤਾਂ ਵਾਹਿਗੁਰੂ ਜੀ ਉਹ ਨਿਰੰਤਰ ਉਸੇ ਤਰ੍ਹਾਂ ਚੱਲਦਾ ਗਿਆ। ਅੱਸੀ ਪਚਾਸੀ ਸਾਲਾਂ ਬਾਅਦ ਸ੍ਰੀ ਗੁਰੂ ਤੇਗ ਬਹਾਦਰ ਜੀ, ਜਿਹੜੀ ਨੌਵੀਂ ਪਾਤਸ਼ਾਹੀ ਗੁਰੂ ਨਾਨਕ ਦੀ ਜੋਤ, ਨੌਵੀਂ ਜੋਤ ਗੁਰੂ ਤੇਗ ਬਹਾਦਰ ਜੀ ਆਏ, ਤਾਂ ਉਹ ਉੱਧਰ ਯਾਤਰਾ ਕਰਦੇ ਕਰਦੇ ਆਪਣੇ ਤੀਹ ਚਾਲੀ ਸਿੰਘਾਂ ਦਾ ਜੱਥਾ ਲੈ ਕੇ, ਕਿਉਂਕਿ ਬਚਨ ਹੋਏ ਹੋਏ ਸੀਗੇ, ਠੀਕ ਹੈ, ਅਕਾਲ ਪੁਰਖ ਦੀ ਜੋਤ ਦੇ ਬਚਨ ਹੋਏ ਵੇ ਸੀਗੇ, ਤਾਂ ਉਹਨਾਂ ਨੇ ਜਾਣਾ ਸੀਗਾ ਉੱਥੇ, ਹੈ ਨਾ। ਤਾਂ ਉਹ ਤੀਹ ਚਾਲੀ ਸਿੰਘਾਂ ਦਾ ਜੱਥਾ ਲੈ ਕੇ ਅਤੇ ਪਿੰਡ ਆਹਲੋਵਾਲ ਗਏ। ਉਦੋਂ ਤੱਕ ਉਸ ਬਜ਼ੁਰਗ ਦੀ ਪੜਪੋਤੇ ਵਾਲੀ ਪੀੜ੍ਹੀ ਸੀਗੀ ਉੱਥੇ, ਠੀਕ ਹੈ। ਅਤੇ ਪੀੜ੍ਹੀ ਦਰ ਪੀੜ੍ਹੀ ਦੱਸਣ ਕਰਕੇ ਜਿਹੜੇ ਜਿਹੜਾ ਉਸ ਬਜ਼ੁਰਗ ਦਾ ਪੜਪੋਤਾ ਸੀਗਾ, ਤਾਂ ਉਹਨੂੰ ਵੀ ਇਸ ਚੀਜ਼ ਦਾ ਪਤਾ ਸੀ, ਕਿਉਂਕਿ ਉਸ ਟਾਈਮ ਉਸ ਜਿਹੜੀ ਬਜ਼ੁਰਗ ਦੀ ਵੰਸ਼ ਸੀਗੀ ਉਹ ਇੰਨੀ ਕੁ ਅਮੀਰ ਹੋ ਚੁੱਕੀ ਸੀਗੀ ਕਿ ਹਜ਼ਾਰਾਂ ਲੋਕ ਉਹਨਾਂ ਦੇ ਥੱਲੇ ਕੰਮ ਕਰਦੇ ਸੀ, ਉਹਨਾਂ ਦਾ ਸ਼ਾਹੂਕਾਰਾ ਸੀਗਾ, ਉਹਨਾਂ ਦੇ ਬਾਗ ਸੀਗੇ, ਉਹਨਾਂ ਦੀਆਂ ਹਵੇਲੀਆਂ ਸੀਗੀਆਂ, ਠੀਕ ਹੈ, ਕਿੰਨੀਆਂ ਮੋਹਰਾਂ ਉਹਨਾਂ ਕੋਲ ਸੀਗੀਆਂ, ਮਤਲਬ ਉਹਨਾਂ ਕੋਲ ਬਹੁਤ ਪੈਸਾ ਸੀਗਾ। ਤਾਂ ਵਾਹਿਗੁਰੂ ਜੀ ਪੀੜ੍ਹੀ ਦਰ ਪੀੜ੍ਹੀ ਇਹ ਗੱਲ ਉਹਦੇ ਪੜਪੋਤੇ ਕੋਲ ਪਹੁੰਚੀ ਹੋਈ ਸੀਗੀ, ਤਾਂ ਕਰਕੇ ਪੜਪੋਤੇ ਨੂੰ ਬਹੁਤ ਮਤਲਬ ਉਤਸੁਕ ਸੀਗਾ, ਉਹਨੂੰ ਬਹੁਤ ਇੰਤਜ਼ਾਰ ਸੀਗਾ। ਉਹਨੂੰ ਇਹ ਵੀ ਪਤਾ ਸੀਗਾ ਕਿ ਹੁਣ ਅਕਾਲ ਪੁਰਖ ਦੀ ਨੌਵੀਂ ਜੋਤ ਸ਼੍ਰੀ ਗੁਰੂ ਤੇਗ ਬਹਾਦਰ ਜੀ ਆ ਚੁੱਕੇ ਨੇ ਅਤੇ ਉਹ ਕਦੋਂ ਮੇਰੇ ਘਰ ਜਿਹੜਾ ਉਹ ਚਰਨ ਪਾਉਣਗੇ, ਠੀਕ ਹੈ। ਉਹਨੂੰ ਇਸ ਚਾ ਦੀ ਬਹੁਤ ਜ਼ਿਆਦਾ ਉਤਸੁਕਤਾ ਸੀ ਇਸ ਚੀਜ਼ ਦੀ। ਤਾਂ ਵਾਹਿਗੁਰੂ ਜੀ ਜਦੋਂ ਉਹਨੂੰ ਪਤਾ ਲੱਗਦਾ ਕਿ ਸ਼੍ਰੀ ਗੁਰੂ ਤੇਗ ਬਹਾਦਰ ਜੀ ਉਹਨਾਂ ਦੀ ਪਿੰਡ ਦੀ ਹੱਦ 'ਤੇ ਆ ਆ ਗਏ ਨੇ, ਤਾਂ ਫਿਰ ਉਹ ਜਿਹੜਾ ਉਹਨਾਂ ਦਾ ਪੜਪੋਤਾ, ਬਜ਼ੁਰਗ ਦਾ ਪੜਪੋਤਾ, ਉਹ ਨੌਜਵਾਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਲੈ ਕੇ, ਉਹਨਾਂ ਦੇ ਜਿਹੜਾ ਸਿੰਘਾਂ ਦਾ ਜੱਥਾ ਸਾਰਾ ਪੂਰਾ ਲੈ ਕੇ ਅਤੇ ਆਪ ਦੀ ਹਵੇਲੀ ਵਿੱਚ ਆ ਜਾਂਦਾ। ਹੁਣ ਉਹ ਪੜਪੋਤਾ ਕੌਣ ਹੈ ਵਾਹਿਗੁਰੂ ਜੀ? ਤੁਸੀਂ ਸਭ ਜਾਣਦੇ ਹੋ, ਟੋਡਰ ਮੱਲ, ਠੀਕ ਹੈ। ਉਹ ਟੋਡਰ ਮੱਲ ਸੀ ਉਹਨਾਂ ਦਾ ਜਿਹੜਾ ਪੜਪੋਤਾ ਸੀ ਬਜ਼ੁਰਗ ਦਾ। ਤਾਂ ਇਸ ਤਰ੍ਹਾਂ ਪੁਰਾਣੇ ਟਾਈਮ ਤੋਂ ਟੋਡਰ ਮੱਲ ਦਾ ਜਿਹੜਾ ਸੰਬੰਧ ਸੀ ਉਹ ਗੁਰੂ ਪਰਿਵਾਰ ਨਾਲ ਜੁੜਿਆ ਹੋਇਆ ਸੀਗਾ। ਅਤੇ ਫਿਰ ਟੋਡਰ ਮੱਲ ਨੇ ਗੁਰੂ ਤੇਗ ਬਹਾਦਰ ਜੀ ਨੂੰ ਘਰੇ ਵਿਸ਼ਰਾਮ ਉੱਥੇ ਕਰਵਾਇਆ, ਉਹਨਾਂ ਨੂੰ ਲੰਗਰ ਪ੍ਰਸ਼ਾਦਾ ਛਕਾਇਆ, ਉਹਨਾਂ ਦੀ ਸੇਵਾ ਕੀਤੀ। ਅਤੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਇੱਕ ਦੋ ਦਿਨ ਉੱਥੇ ਰੁਕੇ ਹੈ, ਠੀਕ ਹੈ। ਉਸ ਤੋਂ ਬਾਅਦ ਜਦੋਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਉੱਥੋਂ ਜਾਣ ਲੱਗੇ ਤਾਂ ਵਾਹਿਗੁਰੂ ਜੀ ਇਤਿਹਾਸ ਦੇ ਵਿੱਚ ਲਿਖਿਆ ਕਿ ਟੋਡਰ ਮੱਲ ਇੱਕ ਥਾਲ ਮੋਹਰਾਂ ਦਾ ਭਰ ਕੇ ਗੁਰੂ ਸਾਹਿਬ ਅੱਗੇ ਉਹਨਾਂ ਨੇ ਭੇਟ ਕੀਤਾ, ਠੀਕ ਹੈ। ਅਤੇ ਫਿਰ ਗੁਰੂ ਤੇਗ ਬਹਾਦਰ ਜੀ ਨੇ ਉਹਨਾਂ ਨੂੰ ਕਿਹਾ ਕਿ ਅਸੀਂ ਤੁਹਾਡੇ ਤੋਂ ਇੰਨੀ ਸੇਵਾ ਨਹੀਂ ਲੈ ਸਕਦੇ, ਸਾਨੂੰ ਤੁਹਾਡੇ ਤੋਂ ਹੋਰ ਜ਼ਿਆਦਾ ਸੇਵਾ ਚਾਹੀਦੀ ਹੈ, ਸਾਨੂੰ ਤੁਹਾਡੇ ਤੋਂ ਹੋਰ ਬਹੁਤ ਮੋਹਰਾਂ ਚਾਹੀਦੀਆਂ ਨੇ। ਤਾਂ ਟੋਡਰ ਮੱਲ ਕਹਿੰਦਾ ਕਿ ਵਾਹਿਗੁਰੂ ਜੀ, ਵੀ ਗੁਰੂ ਮਹਾਰਾਜ ਮੈਨੂੰ ਤੁਸੀਂ ਟਾਈਮ ਦਿਓ ਤਾਂ ਜੋ ਮੈਂ ਆਪਣਾ ਸਾਰਾ ਕੁਝ ਵੇਚ ਕੇ ਅਤੇ ਮੋਹਰਾਂ ਤੁਹਾਡੇ ਸਾਹਮਣੇ ਭੇਂਟ ਕਰ ਸਕਾਂ। ਕਿਉਂਕਿ ਗੁਰੂ ਸਾਹਿਬ ਨਾਲ ਜੁੜੇ ਹੋਣ ਕਰਕੇ, ਗੁਰੂ ਪਰਿਵਾਰ ਦੇ ਜੁੜੇ ਨਾਲ ਹੋਣ ਕਰਕੇ ਟੋਡਰ ਮੱਲ ਦੇ ਵਿੱਚ ਧਰਮ ਪ੍ਰਤੀ, ਸੇਵਾ ਪ੍ਰਤੀ ਬਹੁਤ ਉਹ ਉਹਨਾਂ ਦੇ ਵਿੱਚ ਦਿਆਲਤਾ ਸੀਗੀ, ਠੀਕ ਹੈ। ਤਾਂ ਉਹ ਕਿਉਂਕਿ ਉਹ ਵੰਸ਼ ਸੀ ਜਿਹੜੀ ਬਜ਼ੁਰਗ ਦੀ, ਉਹ ਇਹ ਜਾਣਦੇ ਸੀਗੇ ਕਿ ਗੁਰੂ ਸਾਹਿਬ ਦੇ ਬਚਨ ਹੋਣ ਕਰਕੇ ਹੀ ਅਸੀਂ ਹਵੇਲੀਆਂ ਦੇ ਮਾਲਕ ਬਣੇ ਹਾਂ, ਅਸੀਂ ਕੱਖਾਂ ਤੋਂ ਲੱਖਾਂ ਤੱਕ ਬਣੇ ਹਾਂ। ਤਾਂ ਟੋਡਰ ਮੱਲ ਨੇ ਇਸ ਤਰ੍ਹਾਂ ਗੁਰੂ ਮਹਾਰਾਜ ਅੱਗੇ, ਗੁਰੂ ਤੇਗ ਬਹਾਦਰ ਜੀ ਅੱਗੇ ਫਰਿਆਦ ਕੀਤੀ। ਤੇ ਗੁਰੂ ਤੇਗ ਬਹਾਦਰ ਜੀ ਕਹਿੰਦੇ, ਫਿਰ ਉਹਨਾਂ ਨੇ ਫਿਰ ਵਚਨ ਦੇ ਦਿੱਤਾ। ਹੁਣ ਗੁਰੂ ਰਾਮਦਾਸ ਜੀ ਨੇ ਜਿਹੜਾ ਵਚਨ ਦਿੱਤਾ ਸੀਗਾ, ਉਹ ਨੌਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਜੀ ਨੇ ਪੂਰਾ ਕੀਤਾ, ਹੈ ਨਾ। ਅਤੇ ਜੇ ਹੁਣ ਫਿਰ ਗੁਰੂ ਤੇਗ ਬਹਾਦਰ ਜੀ ਨੇ ਉਹਨਾਂ ਨੂੰ ਵਚਨ ਦਿੱਤਾ, ਕਹਿੰਦੇ ਨਾ ਵੀ ਜਦੋਂ ਸਾਨੂੰ ਲੋੜ ਹੋਈ, ਠੀਕ ਹੈ, ਫਿਰ ਅਸੀਂ ਤੁਹਾਡੇ ਕੋਲੋਂ ਗੱਡਾ ਭਰ ਕੇ ਮੋਹਰਾਂ ਦਾ ਲਵਾਂਗੇ, ਠੀਕ ਹੈ। ਇਸ ਤਰ੍ਹਾਂ ਗੁਰੂ ਮਹਾਰਾਜ ਨੇ ਬਚਨ ਦੇ ਦਿੱਤਾ ਸੀਗਾ। ਇਸ ਤਰ੍ਹਾਂ ਵਾਹਿਗੁਰੂ ਜੀ, ਜੇਕਰ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ, ਆਪਾਂ ਤਾਂ ਹੀ ਸੇਵਾ ਕਰ ਸਕਦੇ ਹਾਂ। ਹੁਣ ਗੁਰੂ ਮਹਾਰਾਜ ਨੇ ਟੋਡਰ ਮੱਲ ਨੂੰ ਬਚਨ ਦਿੱਤਾ ਸੀਗਾ, ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਸੀਗੀ। ਜਿੰਨੇ ਤੱਕ ਗੁਰੂ ਮਹਾਰਾਜ ਬਖਸ਼ਿਸ਼ ਨਹੀਂ ਨਾ ਕਰਦਾ, ਵਾਹਿਗੁਰੂ ਜੀ, ਆਪਾਂ ਕਿਸੇ ਤਰ੍ਹਾਂ ਦੀ ਸੇਵਾ ਨਹੀਂ ਕਰ ਸਕਦੇ, ਆਪਾਂ ਗੁਰੂ ਘਰ ਨਹੀਂ ਜਾ ਸਕਦੇ, ਆਪਾਂ ਪਾਠ ਪੂਜਾ ਨਹੀਂ ਕਰ ਸਕਦੇ। ਜਦੋਂ ਗੁਰੂ ਮਹਾਰਾਜ ਦੀ ਕਿਰਪਾ ਹੋ ਜਾਂਦੀ ਹੈ, ਆਪਾਂ ਸਾਰਾ ਕੁਛ ਤਾਂ ਹੀ ਕਰ ਸਕਦੇ ਹਾਂ। ਜੇਕਰ ਕੋਈ ਕਵੇ ਵੀ ਮੈਂ ਪਾਠ ਕਰਦਾ ਜਾਂ ਮੈਂ ਗੁਰੂ ਘਰ ਜਾਂਦੀ ਹਾਂ, ਹੈ ਨਾ, ਤਾਂ ਵਾਹਿਗੁਰੂ ਜੀ ਆਪਾਂ ਕੁਛ ਨਹੀਂ ਕਰਦੇ ਹੈਗੇ। ਗੁਰੂ ਮਹਾਰਾਜ ਦੀ ਬਖਸ਼ਿਸ਼ ਹੁੰਦੀ ਹੈ ਤਾਂ ਹੀ ਆਪਾਂ ਸਭ ਕੁਛ ਕਰਦੇ ਹਾਂ। ਤਾਂ ਅਗਲਾ ਇਤਿਹਾਸ ਵਾਹਿਗੁਰੂ ਜੀ ਤੁਸੀਂ ਸਭ ਜਾਣੋ ਕਿ ਕਿਸ ਤਰ੍ਹਾਂ ਛੋਟੇ ਸਾਹਿਬਜ਼ਾਦਿਆਂ ਦੇ ਅਤੇ ਮਾਤਾ ਗੁਜਰ ਕੌਰ ਦੇ ਸਸਕਾਰ ਦੇ ਲਈ ਟੋਡਰ ਮੱਲ ਨੇ ਆਪਣੀ ਸਾਰੀ ਜਾਇਦਾਦ, ਆਪਣਾ ਸਾਰੇ ਬਾਗ ਐਟ ਅ ਟਾਈਮ ਵੇਚ ਕੇ, ਘਾਟੇ ਵਾਧੇ ਵਿੱਚ ਵੇਚ ਕੇ ਅਤੇ ਗੱਡਾ ਭਰ ਕੇ ਮੋਹਰਾਂ ਦਾ ਲਿਆ ਕੇ ਅਤੇ ਮੋਹਰਾਂ ਖੜ੍ਹੀਆਂ ਕਰਕੇ ਸਰਹੰਦ ਦੀ ਜਗ੍ਹਾ ਜਿਹੜੀ ਲਈ ਸੀ ਸਸਕਾਰ ਕਰਨ ਦੇ ਲਈ, ਠੀਕ ਹੈ। ਅਤੇ ਉਹ ਅੱਜ ਦਾ ਦਿਨ ਹੈ ਅਠਾਈ ਦਸੰਬਰ। ਵਾਹਿਗੁਰੂ ਜੀ, ਇਤਿਹਾਸ ਦੇ ਮੁਤਾਬਕ ਅੱਜ ਦਾ ਦਿਨ ਮਨਾਇਆ ਜਾਂਦਾ, ਸਸਕਾਰ ਮਤਲਬ ਮੰਨਿਆ ਜਾਂਦਾ ਕਿ ਅੱਜ ਦੇ ਦਿਨ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਦਾ ਜਿਹੜਾ ਸਸਕਾਰ ਕੀਤਾ ਗਿਆ ਸੀਗਾ। ਤਾਂ ਜਿੰਨੀ ਜਗ੍ਹਾ ਦੇ ਵਿੱਚ ਜਿਹੜਾ ਸਰਹੰਦ ਦਾ ਵਜ਼ੀਰ ਖਾਨ ਸੀਗਾ ਅਤੇ ਉਹਨੇ ਕਿਹਾ ਸੀਗਾ ਵੀ ਜਿੰਨੀ ਜਗ੍ਹਾ ਦੇ ਵਿੱਚ ਤੂੰ ਮੋਹਰਾਂ ਖੜ੍ਹੀਆਂ ਕਰਕੇ, ਇੱਕ ਵਾਹਿਗੁਰੂ ਜੀ ਲੇਟਵੀਆਂ ਲੇਟਵੀਆਂ ਮੋਹਰਾਂ ਤਾਂ ਬਹੁਤ ਜਗ੍ਹਾ ਰੋਕ ਲੈਂਦੀਆਂ, ਇੱਕ ਖੜ੍ਹੀਆਂ ਕਰਕੇ, ਠੀਕ ਹੈ, ਕਰਨੀਆਂ ਬਹੁਤ ਔਖੀਆਂ। ਤਾਂ ਗੱਡਾ ਭਰ ਕੇ ਜਿਹੜਾ ਟੋਡਰ ਮੱਲ ਸੀ ਮੋਹਰਾਂ ਲੈ ਕੇ ਆਇਆ ਸੀਗਾ ਅਤੇ ਜਿੰਨੀ ਜਗ੍ਹਾ ਦੇ ਵਿੱਚ ਉਹਨੇ ਖੜ੍ਹੀਆਂ ਕਰਕੇ ਮੋਹਰਾਂ ਰੱਖੀਆਂ ਸੀਗੀਆਂ, ਉਨੀ ਜਗ੍ਹਾ ਸਰਹੰਦ ਦੀ ਉਹਨੂੰ ਦਿੱਤੀ ਗਈ ਸੀਗੀ। ਅਤੇ ਫਿਰ ਉੱਥੇ ਮੋਤੀ ਰਾਮ ਮਹਿਰਾ ਦਾ ਪਰਿਵਾਰ ਅਤੇ ਟੋਡਰ ਮੱਲ ਦੇ ਪਰਿਵਾਰ ਨੇ ਉੱਥੇ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਦਾ ਉੱਥੇ ਸੰਸਕਾਰ ਕੀਤਾ ਸੀਗਾ। ਅਤੇ ਉਸ ਤੋਂ ਬਾਅਦ ਜਿਹੜਾ ਉਹਨਾਂ ਦਾ ਅੰਗੀਠਾ ਜਿਹੜਾ ਸੀਗਾ, ਉਹ ਉਸੇ ਜਗ੍ਹਾ 'ਤੇ ਉਹਨਾਂ ਦਾ ਅੰਗੀਠਾ ਵੀ ਨੱਪ ਦਿੱਤਾ ਗਿਆ ਸੀਗਾ ਵਾਹਿਗੁਰੂ ਜੀ। ਅਤੇ ਇਸ ਤਰ੍ਹਾਂ ਟੋਡਰ ਮੱਲ ਦਾ ਗੁਰੂ ਪਰਿਵਾਰ ਨਾਲ ਪੁਰਾਣੇ ਸਮੇਂ ਤੋਂ ਸੰਬੰਧ ਸੀਗਾ ਅਤੇ ਗੁਰੂ ਗੁਰੂ ਸਾਹਿਬ ਨੇ ਕਿਸ ਤਰ੍ਹਾਂ ਬਚਨ ਕਰਕੇ ਟੋਡਰ ਮੱਲ ਤੋਂ ਜਿਹੜੀ ਸੇਵਾ ਲਈ ਸੀ ਵਾਹਿਗੁਰੂ ਜੀ। ਮੋਤੀ ਰਾਮ ਮਹਿਰਾ ਵੀ ਬਹੁਤ ਵੱਡੀ ਸੇਵਾ ਨਿਭਾ ਗਏ ਹੈ। ਦੁਨੀਆ ਦਾ ਸਭ ਤੋਂ ਮਹਿੰਗਾ ਦੁੱਧ ਮੋਤੀ ਰਾਮ ਮਹਿਰਾ ਜਿਹੜਾ ਜਿਹੜਾ ਕਿ ਜਿੰਨਾ ਜਿਹੜਾ ਕਿ ਉਹਨਾਂ ਨੇ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਛਕਾਇਆ ਸੀਗਾ। ਠੀਕ ਆ, ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਸਰਹੰਦ ਦੀ ਜਿਹੜੀ ਟੋਡਰ ਮੱਲ ਨੇ ਖਰੀਦੀ ਸੀਗੀ। ਵਾਹਿਗੁਰੂ ਜੀ, ਇੰਨੀ ਮਹਿੰਗੀ ਜਗ੍ਹਾ ਕਿਤੇ ਨਾ ਤਾਂ ਅੱਜ ਤੱਕ ਵਿਕੀ ਹੈ ਅਤੇ ਨਾ ਕਦੇ ਵਿਕਣੀ ਹੈ ਅਤੇ ਨਾ ਵਾਹਿਗੁਰੂ ਜੀ ਇਹੋ ਜਿਹੀ ਸੇਵਾ ਕਿਸੇ ਨੇ ਨਿਭਾਉਣੀ ਹੈ। ਠੀਕ ਹੈ, ਤਾਂ ਧੰਨ ਕਹੀਏ ਵਾਹਿਗੁਰੂ ਜੀ ਬਾਜਾਂ ਵਾਲੇ ਨੂੰ ਜਿਹਨੇ ਆਪਣਾ ਪਰਿਵਾਰ ਵਰਿਆ ਵਾਰਿਆ, ਧੰਨ ਕਹੀਏ ਮਾਤਾ ਗੁਜਰ ਕੌਰ ਨੂੰ ਜਿਹਨੇ ਆਪਣੇ ਅੱਖਾਂ ਸਾਹਮਣੇ ਆਪਣੇ ਪੋਤੇ ਵਾਰੇ ਹੈ ਨਾ, ਧੰਨ ਕਹੀਏ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਨੂੰ, ਧੰਨ ਕਹੀਏ ਸਾਹਿਬਜ਼ਾਦਾ ਫਤਿਹ ਸਿੰਘ ਨੂੰ, ਜਿਨ੍ਹਾਂ ਨੇ ਛੋਟੀ ਉਮਰ ਦੇ ਦੇ ਵਿੱਚ ਵੱਡੀਆਂ ਵੱਡੀਆਂ ਸ਼ਹਾਦਤਾਂ ਜਿਹੜੀਆਂ ਨੇ, ਸ਼ਹਾਦਤਾਂ ਵੱਡੀਆਂ ਵੱਡੀਆਂ ਉਹ ਦੇ ਗਏ ਹਨ। ਤਾਂ ਗੁਰੂ ਸਾਹਿਬ ਦੇ ਪਰਿਵਾਰ ਦੇ ਨਾਲ ਨਾਲ ਧੰਨ ਕਹੀਏ ਮਾ ਮੋਤੀ ਰਾਮ ਮਹਿਰਾ ਨੂੰ ਵਾਹਿਗੁਰੂ ਜੀ, ਧੰਨ ਕਹੀਏ ਟੋਡਰ ਮੱਲ ਨੂੰ ਜਿਨ੍ਹਾਂ ਨੇ ਐਡੀ ਵੱਡੀ ਸੇਵਾ ਨਿਭਾਈ ਹੈ। ਤਾਂ ਆਪਾਂ ਵੀ ਵਾਹਿਗੁਰੂ ਜੀ ਗੁਰੂ ਸਾਹਿਬ ਤੋਂ ਅਰਦਾਸ ਕਰੀਏ, ਗੁਰੂ ਮਹਾਰਾਜ ਅੱਗੇ ਅਰਦਾਸ ਕਰੀਏ ਕਿ ਸਾਡੇ ਕੋਲੋਂ ਵੀ ਵਾਹਿਗੁਰੂ ਜੀ ਸੇਵਾ ਲਓ, ਪਾਠ ਪੂਜਾ ਦੀ ਸੇਵਾ ਲਓ, ਗੁਰੂ ਘਰ ਦੀ ਸੇਵਾ ਲਓ, ਕਿਉਂਕਿ ਗੁਰੂ ਮਹਾਰਾਜ ਦੀ ਬਖਸ਼ਿਸ਼ ਤੋਂ ਬਿਨਾਂ ਵਾਹਿਗੁਰੂ ਜੀ ਆਪਾਂ ਸੇਵਾ ਨਹੀਂ ਕਰ ਸਕਦੇ। ਗੁਰੂ ਮਹਾਰਾਜ ਬਖਸ਼ਿਸ਼ ਕਰਨਗੇ ਫਿਰ ਹੀ ਆਪਾਂ ਸੇਵਾ ਕਰ ਸਕਦੇ ਹਾਂ। ਤਾਂ ਵਾਹਿਗੁਰੂ ਜੀ, ਇਹ ਜੋ ਇਤਿਹਾਸ ਦੇ ਵਿੱਚ ਲਿਖੀ ਗਈ ਹੈ ਇੱਕ ਸਾਖੀ ਹੈ, ਕਿਸ ਤਰ੍ਹਾਂ ਟੋਡਰ ਮੱਲ ਦਾ ਸੰਬੰਧ ਗੁਰੂ ਸਾਹਿਬ ਨਾਲ ਸੀਗਾ। ਅਤੇ ਇਹ ਸੀ ਆਪਣੀ ਅੱਜ ਦੀ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।